ਤਾਂ ਆ ਗਈ। ਸੋ ਉਹਨਾਂ ਨੂੰ ਜਦੋਂ ਹੁਣ ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਹੋ ਉਹਨਾਂ ਨੂੰ ਕੀ ਪਤਾ ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ ਉਹਨੂੰ ਕੀ ਪਤਾ ਹੈ ਉਹਨਾਂ ਨੇ ਰਾਜੇ ਰਾਜੇ ਲੋਕਸੀ ਹੋ ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ ਆਪਸਾ ਨੂੰ ਵੀ ਨਹੀਂ ਪਤਾ ਸੀ ਸੋ ਇਸ ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਯਾਰ ਇਹ ਐ ਹੋ ਸਕਦਾ ਸੀ ਇਹ ਹੋ ਸਕਦਾ ਹੈ ਹਜੇ ਵੀ ਫਿਰ ਆਪਾਂ ਨੇ ਚਲਾਇਆ ਹੋਇਆ ਹੈ ਜੁਧ ਨਸ਼ੇ ਵਿਰੁੱਧ ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ ਉਹ ਇੱਧਰ ਵੀ ਆ ਗਿਆ ਹੁਣ ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ ਤਸਕਰ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਟਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿੰਨਾਂ ਤੇ ਪਰਚਾ ਹੈ ਤੇ ਫੇਰ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ ਵੱਡੀਆਂ ਮੱਛੀਆਂ ਨਹੀਂ ਫੜ ਰਹੇ ਜਿੱਦẽ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ ਇਹ ਤਾਂ ਇਹ ਤਾਂ ਗੈਰਕਾਨੂੰਨੀ ਹੈ ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵਾਨ ਤਮਾਨਿਆਂ ਕੰਮਾਂ ਦਾ ਜਾਂ ਗੱਲਾਂ ਦਾ ਹੋਰ ਕੁਝ ਨਹੀਂ ਕਰਨਾ ਆਉਣ ਵਾਲੇ ਦਿਨਾਂ 'ਚ ਵੀ ਅਸੀਂ بڑے بڑے ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ ਜਿਉਂ-ਜਿਉਂ ਸਾਨੂੰ ਸਬੂਤ ਮਿਲ ਜਾਂਦੇ ਆ ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ ਅਸੀਂ ਉਹਨਾਂ ਨੂੰ ਫੜੇ ਜਾਂਦੇ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ ਪੰਜਾਬ ਦੇ ਬਸ ਦੇ ਘਰਾਂ ਚ ਚਿੱਟੇ ਰੰਗ ਦੇ ਸੱਥਰ ਪਿਛਾਉਣ ਵਾਲਾ ਪੰਜਾਬ ਦੀਆਂ ਮਾਵਾਂ ਪੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ ਪੰਜਾਬ ਚ ਹੀ ਰਹਿੰਦਾ ਤਾਂ ਉਹਦਾ ਘਰ ਵੀ ਟਹੂਗਾ ਤੇ ਉਹ ਆਪ ਵੀ ਜੇਲ੍ਹ ਚ ਰਹੂਗਾ ਕੋਈ ਉਹਦਾ ਤਿਤਸ ਨਹੀਂ ਕੋਈ ਉਤੇ ਰਹਿਣ ਨਹੀਂ ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਹੈ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਫਰਜ਼ ਕਰ ਲੋ ਕੋਈ ਕਿਸੇ ਇਲਾਕੇ ਚ 120 ਕਿੱल्ल्या ਚ ਕੋਈ ਨਵੀਂ ਕਲੋਨੀ ਬਣਾਉਣੀ ਆ ਇਹਦੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰਕਾਨੂੰਨੀ ਬਣਾ ਗਏ ਜੀ ਨਾ ਉਹ ਤੇ ਸੀਵਰੇਜ ਐ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਕਿਹੜਾ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਭੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਂਦਾ ਬਾਅਦ ਚ ਪਤਾ ਲੱਗੇ ਤਾਂ ਕਲੋਨੀ ਗੈਰਕਾਨੂੰਨੀ ਐ ਇਹ ਸਰਕਾਰ ਵੱਲੋਂ ਪ੍ਰੂਫਡ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਉਹ ਜਿਹੜਾ ਡਿਵੈਲਪਰ ਸੀ ਕਲੋਨਾਈਜ਼ਰ ਸੀ ਉਹ ਭੱਜ ਜਾਂਦਾ ਸੀ ਕਹਿੰਦਾ ਲੀਡਰਾਂ ਤੋਂ ਕਰਾ ਲਓ ਸਰਕਾਰ ਤੋਂ ਕਰਾ ਲਓ ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ ਉਹਦੇ ਵਿੱਚ ਐਕੁਇਰਿਸ਼ਨ ਨਹੀਂ ਹੈਗੀ ਕੋਈ ਜ਼ਮੀਨ ਇਨਕੁਆਇਰ ਨਹੀਂ ਕਰਨੀ ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਰਹائش ਵਾਸਤੇ 200 ਕਾਜੋ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ ਉਹ ਸ਼ੋਰੂਮ ਚਾਹੇ ਤਿੰਨ ਮੰਜ਼ਲਾ ਚਾਹੇ ਚਾਰ ਮੰਜ਼ਲਾ ਜਿੰਨਾ ਵੀ ਬਣੂ ਉਹ ਮਿਲੂਗਾ ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ ਕੋਈ ਗੱਲ ਨਹੀਂ ਜੇ 120 ਦੀ ਕਿੱਲਾਂ ਦੀ ਕਲੋਨੀ ਕੱਟਣੀ ਹੈ ਅੱਜ ਕੱਲੋ ਕੋਈ ਕਿਸੇ ਕੋਲੇ 8 ਕਿੱਲੇ ਨੇ ਨਹੀਂ ਦੇਣਾ ਚਾਹੁੰਦਾ 112 'ਚ ਕੱਟ ਦਾਂਗੇ ਕੋਈ ਗੱਲ ਨਹੀਂ ਉਹ ਆਪਣੀ ਖੇਤੀ ਕਰਦਾ ਰਵੇ ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਨੇ ਚਾਹੁੰਨਾ ਜੀ 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ 4 ਵੇਚ ਦੇ ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ ਇਹ ਹੁਣ ਝੂਠ ਬੋਲ ਜਾਂਦੇ ਨੇ ਗੁੰਮਰਾਹ ਕਰੀ ਜਾਂਦੇ ਨੇ ਕਿ ਪਤ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ ਔਰ ਜੇ ਤੁਸੀਂ ਫਰਜ਼ ਕਰ ਲੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਸੀਂ ਜ਼ਮੀਨ ਦੇਤੀ ਤੁਸੀਂ ਖੇਤੀ ਵੀ ਕਰੋ ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ 50000 ਰੁਪਿਆ ਪਹਿਲਾਂ ਸੀ 50 ਕਰਦੇ ਸੀ ਹੁਣ 70 ਕਰਨ ਬਾਰੇ ਸੋਚ ਰਿਆਂ 70000 ਰੁਪਿਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ ਠੇਕੇ ਦਾ ਤੇ ਜਦੋਂ ਤੁਸੀਂ ਕਲੋਨੀ ਆ ਗਈ ਅਸੀਂ ਬਣਾਉਣ ਲੱਗ ਗਏ ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ ਲੱਖ ਰੁਪਿਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ ਮਤਲਬ ਕਿੱਲੇ ਦਾ ਜਿਹੜਾ ਠੇਕਾ ਵੀ ਆਪਣੇ ਸਾ 70 ਸੀ ਚੱਲਦਾ ਹੈ ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਟਾ ਨਹੀਂ ਪੈਣ ਦੇਣਾ ਸੀ ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ ਪਹਿਲਾਂ ਕੀ ਹੁੰਦਾ ਸੀਗਾ ਇੱਥੋਂ ਦੀ ਬਾਈਪਾਸ ਨਿਕਲਣੇ ਜੀ ਸਰਕਾਰ ਨੂੰ ਪਤਾ ਲੱਗ ਗਿਆ ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ ਆਪ ਸਰ ਪਹਿਲੀ ਖਰੀਦ ਲੈਂਦੇ ਸੀ ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨ 40 ਦੀ ਖਰੀਦ ਲੈਣੇ ਸੀ ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ ਡਬਲ ਰੇਟ ਮਿਲ ਗਿਆ ਉਹ ਤਾਂ ਉੱਦੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ ਇਹ ਤਾਂ 40 ਦੀ بجائے ਤਾਂ ਹੁਣ 90 ਰੁਪਈਆ ਦੀ ਵਿਕੀ ਐ ਉਹ ਬੰਦਾ ਪਛਤਾਉਂਦਾ ਸੀ ਯਾਰ ਲੈ ਮੈਂ 90 ਰੁਪਈਆ ਦੀ ਵੇਚ ਦਿੰਦਾ ਮੈਂ ਵੀ ਇਹ ਦੀ ਵੇਚਤੀ ਅਸੀਂ ਚਾਹੁੰਦੇ ਆ ਜੇ ਕੋਈ ਐਹ ਜੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ ਕਿਸੇ ਹੋਰ ਨੂੰ ਨਾ ਮਿਲੇ ਕੋਲੋਨਾਈਜ਼ਰ ਨੂੰ ਨਾ ਇਸੇ ਕਰਕੇ ਹੋਰ ਰੌਲਾ ਪਾਉਂਦੇ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ ਇਹ ਚਾਇਆ ਤਾਂ ਨਹੀਂ ਹੋ ਜੂਗਾ ਜੀ ਕੋਈ ਇਹਨਾਂ ਦੀਆਂ ਅਫਵਾਹਾਂ ਚ ਆਉਣ ਦੀ ਲੋੜ ਨਹੀਂ ਅਸੀਂ ਪੰਜਾਬ ਦੀ ਤਰੱਕੀ ਚ ਚਾਹੁੰਦੇ ਆਂ ਅਸੀਂ ਪੰਜਾਬ ਦੇ ਤੋਂ ਜ਼ਮੀਨ ਨਹੀਂ ਖੋਣਾ ਚਾਹੁੰਦੇ ਹੁਣ ਸਿਰਫ ਪੰਜਾਬ ਦੇ ਵਿੱਚ 25 ਤੋਂ 30 ਹਜ਼ਾਰ ਕਿੱਲੇ 'ਚ ਕਲੋਨੀਆਂ ਬਣੀਆਂ ਹੋਈਆਂ ਹਰਿਆਣਾ ਆਪਣੇ ਨੂੰ ਛੋਟੇ 48000 ਕਿੱਲੇ ਚ ਕਲੋਨੀਆਂ ਬਣੀ ਹੋਈਆਂ 25 ਤੋਂ 30000 ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ-ਦੁਆਲੇ ਬਣੀ ਹੋਈਆਂ ਨੇ ਕਹਿੰਦੇ ਜ਼ਮੀਨ ਖੇਤੀ ਵਾਲੀ ਜ਼ਮੀਨ ਦਾ ਕੀ ਬਣੂ ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ ਝੋਨਾ ਪਿਛਲੇ ਸਾਲ 180 ਲੱਖ ਮੀਟ੍ਰਿਕ ਟਨ ਸੀ ਹੈ ਕਿ 185 ਲੱਖ ਮੀਟ੍ਰਿਕ ਟਨ ਆਊਗਾ ਕਣਕ ਦਾ ਵੀ ਆਈ ਹੈ ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਾਂਗੇ ਜ਼ਮੀਨ ਹੁਣ ਕੱਲੇ ਘਰਾਂ ਨਾਲ ਥੋੜੀ ਸਰ ਜਾਊਗਾ ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ ਦਾਨ ਕੁਝ ਖਾ ਜਿਹੜਾ ਕੰਮਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ ਪਾਣੀ ਤੋਂ ਯਾਰ ਹੈ ਨਾ ਸੋ ਨਾਲ-ਨਾਲ ਕੰਮਕਾਰ ਵੀ ਹੋਊਗਾ ਪਰ ਰਹਿਣ ਦਾ ਪੱਦਰ ਵੀ ਉੱਚਾ ਆਊਗਾ ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ ਹੈ ਪੁੱਛੋ ਥੋੜੀ ਸਰਕਾਰ ਹੈ ਜਦੋਂ ਮਰਜ਼ੀ ਪੁੱਛੋ ਸੋ ਇਹ ਇਨਾਂ ਕੋਲੇ ਹੋਰ ਕੋਈ ਹੁਣ ਐ ਨਹੀਂ ਮੁੱਦਾ ਇਹ ਤਾਂ ਇਹ ਤਾਂ ਐਸ ਗਲਤੀ ਆ ਗਈ ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਐ ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਐ ਬਾਅਦ 'ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ ਮੈਨੂੰ ਐਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ ਲੈ ਫੇ ਤਾਂ ਭਈ ਤੂੰ ਮੁੱਖ ਮੰਤਰੀ ਦੇ ਐ ਪਤਾ ਕਰਕੇ ਤਾਂ ਬੋਲਿਆ ਕਰੋ ਨਾ ਹੂੰ ਮਤਲਬ ਬਿਨਾ ਪਤਾ ਕੋ ਬੋਲ ਦਿੰਦੇ ਨੇ ਪਰ ਭਗਵਾਨ ਤਮਾਨ ਦਾ ਵਿਰੋਧ ਕਰਨਾ ਕਰ ਦੋ ਚੱਕ ਦੋ ਬਾਅਦ ਦੇਖ ਲਾਂਗੇ ਕੀ ਬਣੂਗਾ ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ ਚ ਿਰਲੇ ਹੋਏ ਨੇ ਰੋਜ਼ ਕਰਤੂਤਾ ਇਹਨਾਂ ਦੀ ਸਾਹਮਣੇ ਆਉਂਦੀ ਵਿਧਾਨ ਸਭਾ ਦੇਖਿਆ ਤੁਸੀਂ ਅੱਜ ਕੀ ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ ਵਿਧਾਨ ਸਭਾ ਦੇ ਵਿੱਚੋਂ ਬਾਹਰ ਕਾਊਟ ਕਰਨਾ ਪੈਂਦਾ ਇਹਨਾਂ ਨੂੰ ਉਹ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ ਚਲੋ ਹੋ ਗਏ ਜਿਹੜੇ ਧੋਖੇ ਹੋ ਗਏ ਹੁਣ ਆਪਾਂ ਅੱਗੇ ਧੋਖਾ ਨਹੀਂ ਖਾਣਾ ਬਸ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ ਸਾਡਾ ਆਪਣਾ ਪੁੱਤ ਸਾਡਾ ਆਪਣਾ ਭਤੀਜਾ ਸਾਡਾ ਆਪਣਾ ਭਰਾ ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਹੀ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ ਬਿਲਕੁਲ ਐਂ ਹੋਣੀ ਚਾਹੀਦੀ ਐ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ ਤਾਂ ਉਹ ਤਾੜੀ ਮਾਰ ਦੋ ਸਾਨੂੰ ਇਹ ਹੌਸਲਾ ਹੋ ਜਾਊਗਾ ਵਾਹੀ ਆਹੀ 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 ਲੋਕਾਂ ਦੀ ਸਹਿਮਤੀ ਹੁੰਦੀ ਐ ਇਹਨਾਂ ਨੂੰ ਤਾਂ ਲੋਕ ਵੈਸੀ ਦੇਖ ਕੇ ਰਾਜੀ ਨਹੀਂ ਜੇ ਵੈਸੀ ਮੱਥੇ ਲੱਗ ਜਾਣ ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਤੋਂਦਾ ਯਾਰ ਕੋਈ ਕਿਤੇ ਕੰਮ ਨਾ ਰੁਕ ਜੇ ਕੋਈ ਇਹ ਮੱਥੇ ਲੱਗ ਗਿਆ ਜ ਤੜਕੀ ਆ ਤਾਂ ਇਹਨਾਂ ਦੇ ਹਾਲ ਤਰੇ ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀ ਤੇ ਚੜਨ ਲੱਗਿਆ ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ ਚਾਹੇ ਉਹ ਮੱਲਕ ਲਿੰਕ ਕਹਿੰਦੇ ਇਸ ਰੂਪ ਚ ਚਾਹੇ ਸਕੂਲ ਆਫ ਐਮੀਨੈਂਸ ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ 800 ਬੱਚੇ ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰੇ 256 ਬੱਚੇ JEE ਕਲੀਅਰ ਕਰ ਗਏ ਜੀ 44 ਬੱਚੇ JEE ਐਡਵਾਂਸ ਕਲੀਅਰ ਕਰ ਗਏ IIT ਦਾ ਪੇਪਰ ਹੈ ਬਹੁਤ ਔਖਾ ਹੈ ਔਰ ਨਾਰਥ ਇੰਡੀਆ ਚ ਇਹ ਇਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ ਆਪਣਾ ਆਪਣਾ ਸਟੇਟ ਹਰ ਗੱਲ ਚ ਆਪਾਂ ਨੰਬਰ 1 ਆ ਰਹੇ ਆ ਪਹਿਲਾਂ ਆਪਾਂ ਨਸ਼ੇ ਚ ਨੰਬਰ 1 ਅੱਜ ਲੀਡਰਾਂ ਦੇ ਲੁੱਟਣ 'ਚ ਨੰਬਰ 1 ਹੁਣ ਆਪਾਂ ਘਟੋ ਘਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਤੁਸੀਂ ਸਾਥ ਦਿੰਦੇ ਰਹੋਗੇ ਜਲਦੀ ਆਪਣਾ ਸੂਬਾ ਜਿਹੜਾ ਇਸ ਵਕਤ 17ਵੇਂ ਨੰਬਰ ਤੇ ਆ ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ ਸਾਰੇ ਦੇਸ਼ ਦੇ ਪੇਪਰਾਂ 'ਚ ਕਿ ਨੰਬਰ 1 ਸੂਬਾ ਕਿਹੜਾ ਹੈ ਜੀ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ ਹੁਣ ਕਿੱਥੇ ਮਾਰੇ ਚੱਕ ਕੇ ਜੀ 28 ਮਿੰਟ 29ਵੇਂ ਨੰਬਰ ਤੇ ਮਾਰੇ ਚੱਕ ਕੇ ਪੜਾਈ ਚਾਹੀਦੀ ਹੁਣ ਅਪਾ ਨੰਬਰ 1 ਵਾਲ ਨੂੰ ਚੱਲੇ ਹੋਏ ਆ ਆ ਜਾਾਂਗੇ ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ ਚੋਂ ਚਮਕ ਦਿਖੀ ਹੈ ਸਰਪੰਚ ਨੇ ਜਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ ਚ ਬਹੁਤ ਕੁਝ ਹੁੰਦਾ ਹੈ ਸਰਪੰਚ ਵਧੀਆ ਮਿਲ ਜੇ ਪਿੰਡ ਦੀ ਨਹਾਰ ਬਦਲ ਜਾਂਦੀ ਹੈ ਡੀਸੀ ਵਧੀਆ ਮਿਲ ਜੇ ਜ਼ਿਲ੍ਹੇ ਦੀ ਨਹਾਰ ਬਦਲ ਜਾਂਦੀ ਹੈ ਐਮ ਐਲ ਏ ਵਧੀਆ ਮਿਲ ਜੇ ਹਲਕੇ ਦੀ ਨਹਾਰ ਬਦਲ ਜਾਂਦੀ ਹੈ ਐਮ ਪੀ ਵਧੀਆ ਮਿਲ ਜੇ ਨੌ ਹਲਕਿਆਂ ਦੀ ਨਹਾਰ ਬਦਲ ਜਾਂਦੀ ਹੈ ਤੇ ਮੁੱਖ ਮੰਤਰੀ ਵਧੀਆ ਮਿਲ ਜੇ ਸੂਬੇ ਦੀ ਨਹਾਰ ਬਦਲ ਜਾਂਦੀ ਹੈ ਇਤਸ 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 ਆਪਣੇ ਸਾਹਮਣੇ ਸੁਸ਼ਿਸ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ ਨਾ ਅਸੀਂ ਰੇfte ਚ ਹਿੱਸਾ ਪਾਉਣਾ ਹੈ ਨਾ ਅਸੀਂ ਠੇਕੇ ਚ ਹਿੱਸਾ ਪਾਉਣਾ ਹੈ ਨਾ ਕਿਸੇ ਤਾਬੇ ਚ ਹਿੱਸਾ ਪਾਉਣਾ ਹੈ ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਹੈ ਵੀ ਹੋਰ ਕੋਈ ਤੇਨੂੰ ਰੋਕ ਨਾ ਲਵੇ ਸਾਡੇ ਨਾਲ ਚੱਲ ਮੈਂ ਛੱਡ ਕੇ ਆਉਣਾ ਤੇਨੂੰ ਉੱਥੇ ਵੇਚ ਅਸੀਂ ਇਹਨਾਂ ਚ ਜੀ ਹਿੱਸਾ ਨਹੀਂ ਪਾਉਣਾ ਅਸੀਂ ਹਿੱਸਾ ਪਾਉਣਾ ਹੈ ਤਾਂ ਪੰਜਾਬ ਦੇ ਸਾਡੇ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੈ ਹੋਰ ਕਿਤੇ ਨਹੀਂ ਪਾਉਣਾ ਤੂਰੀ ਚ ਫੇਰ ਦੁਬਾਰਾ ਆਵਾਂਗੇ ਜਲਦੀ ਆਵਾਂਗੇ ਕਿਉਂਕਿ ਕੁੜੀ ਜਿੱਦੇ ਮਰਜ਼ੀ ਵੱਡੇ ਘਰ ਚ ਵਹੀ ਜਾਵੇ ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੋਲੇ ਆਉਂਦੇ ਰਹੇ ਇਹਨੂੰ ਤੂਰੀ ਮੇਰੇ ਪੇਕੇ ਨੇ ਤੇ ਪੇਕੇ ਆਉਣ ਵੇਲੇ ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਹ ਹੁੰਦਾ ਉਹਨਾਂ ਮੈਨੂੰ ਤੂਰੀ ਆਉਣ ਵੇਲੇ ਚਾਹ ਹੁੰਦਾ ਕਿ ਤੂਰੀ ਚੱਲਿਆ ਅੱਜ ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਗੇ ਸੀ ਰੋਡ ਸ਼ੋਅ ਵੇਲੇ ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮ ਪੀਏ ਤੌਰ ਤੇ ਤੀਜੀ ਵਾਰੀ ਆਪਣਾ ਐਮ ਪੀਐਲਏ ਤੌਰ ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲ ਆਏ ਆ ਤੁਸੀਂ ਦੁਗਣਾ ਤਿਗਣਾ ਪਿਆਰ ਦਿੱਤਾ ਹੈ ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਮੈਂ ਤਾਂ ਅਜ ਕਹਿਣਾ ਹੁੰਨਾ ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਹਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ ਲੋਕਤੰਤਰ ਚ ਲੋਕ ਵੱਡੇ ਨੇ ਜੀ ਹੋ ਸਕਦਾ ਕੋਈ ਗਲਤੀਆਂ ਵੀ ਹੋਈਆਂ ਹੋਣ ਸਾਥੋਂ ਜਵਾਕਾਂ ਇਨਸਾਨਾਂ ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ ਹੱਥ ਫੜ ਕੇ ਰੋਕ ਲਿਓ ਬਾਹ ਫੜ ਕੇ ਰੋਕ ਲਿਓ ਕਿ ਭਾਈ ਆਹ ਗੱਲ ਗਲਤ ਹੈ ਅਸੀਂ ਉਹਨੂੰ ਠੀਕ ਕਰ ਲਾਂਗੇ ਰੁਕ ਜਾਂਗੇ ਅਸੀਂ ਠੀਕ ਕਰ ਲਾਂਗੇ ਜੇ ਗੱਲਾਂ ਸੱਚੀਆਂ ਲੱਗ ਰਹੀਆਂ ਨੇ ਤਾਂ ਤਾੜੀਆਂ ਮਾਰ ਕੇ ਸਾਡੀ ਸਾਰੀ ਟੀਮ ਦਾ ਹੌਸਲਾ ਵਧਾਓ ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ ਮੈਂ ਥੋੜੇ ਨਾਲ ਗੱਲਾਂ ਕਰਨ ਆਇਆ ਬਸ ਆਹੀ ਗੱਲਾਂ ਬਸ ਹੱਥਾਂ ਤੇ ਬੈਠ ਕੇ ਕਰਦੇ ਆਂ ਵੀਰ ਗੱਲ ਤਾਂ ਠੀਕ ਹੈ ਚੱਲ ਤਾਂ ਵਧੀਆ ਰਹੀ ਐ ਆ ਫਲਾਨੇ ਨੇ ਨਰੇਲ ਉਹੀ ਐਵੇਂ ਮਰ ਜਾਂਦੇ ਨੇ ਲੋਕ ਹੁਣ ਵਿਰੋਧ ਵੀ ਕਰਨ ਲੱਗ ਗਏ ਉਹਨਾਂ ਦਾ ਕਿ ਯਾਰ ਤੂੰ ਕਿਉਂ ਵਿਰੋਧ ਕਰੀ ਜਾਂਦਾ ਸਹੀ ਤਾਂ ਚੱਲ ਰਿਆ ਕੰਮ ਕੋਈ 1 ਰੁਪਿਆ ਦਾ ਇਲਜ਼ਾਮ ਲਾ ਦੋ ਭਗਵਾਨ ਜੀ ਤੁਮਾਨ ਨੇ 1 ਰੁਪਿਆ ਖਾ ਲਿਆ ਸਰਕਾਰ ਦਾ ਕੋਈ ਇਲਜ਼ਾਮ ਲਾ ਦੋ ਵੀ ਆ ਭਗਵਾਨ ਤੁਮਾਨ ਨੇ ਨੌਕਰੀਆਂ ਦਿੱਤੀਆਂ ਉਹਦੇ ਚ ਪੈਸੇ ਲੱਗੇ ਯਾਰ ਫਲਾਨਾ ਐਮ ਐਲ ਏ ਖਾ ਗਿਆ ਜਾ ਫਲਾਣੇ ਮੰਤਰੀ ਦੀ ਸਿਫਾਰਿਸ਼ ਤੋਂ ਮੈਨੂੰ ਨੌਕਰੀ ਨਹੀਂ ਮਿਲਦੀ ਦੱਸ ਦੋ ਕੋਈ ਸਵਿਸ਼ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਆਪਾਂ ਹਰ ਰੋਜ਼ ਇਹ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਉਚਰਦੇ ਆਂ ਵਿਚਰਦੇ ਆਂ ਵਿਚਾਰਦੇ ਆਂ ਪਾਣੀ ਬਚਾਉਣਾ ਜੀ हां ਉਹ ਕਰਤਾ ਸੀ ਤੁਹਾਡਾ ਜਿਹੜਾ ਹੁਣ ਪੁਰਾਣੇ ਰਾਜਾਂ ਦੇ ਕਹਿੰਦੇ ਸੈਨ ਕੀਤੇ ਹੋਏ ਨੇ ਤੁਹਾਨੂੰ ਪਾਣੀ ਨਹੀਂ ਮਿਲਦਾ ਰਾਜ ਹੀ ਚੱਲ ਰਹੇ ਨੇ ਸੈਨ ਤਾਂ ਹੁਣ ਸਾਡੇ ਚੱਲਣ ਲੱਗ ਗਏ ਤੇ ਰਾਜਾਂ ਦੇ ਸੈਨ ਕਦੋਂ ਦੇ ਚੱਲੀ ਜਾਂਦੇ ਨੇ ਅਸੀਂ ਪਾਣੀ ਵੀ ਤੁਹਾਨੂੰ ਵੀ ਦੇਵਾਂਗੇ ਪਾਣੀ ਜਿੱਥੇ ਡਿਜ਼ਰਵ ਕਰਦਾ ਹੈ ਪਾਣੀ ਵੀ ਮਿਲੂਗਾ ਫੇਰ ਇੱਕ ਹੋਰ ਆਪਾਂ ਨੂੰ ਕੰਮ ਕਰਨਾ ਪਊਗਾ ਕਿ ਆਪਾਂ ਦਰਖਤ ਲਾਉਣੇ ਆ ਕਿ ਟੁੱਕੜੀ ਇੱਕ ਮੋਟਰ ਤੇ ਚਾਰ ਪੰਜ ਦਰਖਤ ਤਾਂ ਚਾਹੀਦੇ ਹੋਣ ਜਦੋਂ ਬਿਜਲੀ ਫਰੀ ਰਹਿ ਰਹੇ ਆ ਨਾਲ ਨਾਲ ਸਾਹ ਲੈਣ ਵਾਸਤੇ ਆਕਸੀਜਨ ਤਾਂ ਫ੍ਰੀ ਕਰਦੀ ਏ ਉਹ ਤਾਂ ਫ੍ਰੀ ਮਿਲ ਰਹੀ ਏ ਆਕਸੀਜਨ ਤਾਂ ਦਰਖਤ ਲਾਉਣ ਵਾਸਤੇ ਆਪਾਂ ਨੂੰ ਵਾਤਾਵਰਨ ਬਚਾਉਣ ਵਾਸਤੇ ਆਪਾਂ ਨੂੰ ਅੱਗੇ ਆਉਣਾ ਪਊਗਾ ਦੋ ਚੀਜ਼ਾਂ ਇਹ ਇਹ ਦੋ ਤਾਂ ਬਹੁਤ ਜ਼ਰੂਰੀ ਨੇ ਧਰਤੀ ਵਿੱਚਲਾ ਪਾਣੀ ਬਚਾਉਣਾ ਹੈ ਦਰਖਤ ਲਾਉਣੇ ਨੇ ਤਾਂ ਕਿ ਆਪਾਂ ਫੇਰ ਦੁਬਾਰੇ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਈਏ ਪ੍ਰਖਤ ਬਹੁਤ ਘਟ ਗਈ ਜੀ ਆਪਣੇ ਕੋਲੇ ਉਦੋਂ ਆਕਸੀਜਨ ਹੈ ਜਾਂ